ਲਓ ਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਢਾਈ ਵਾਲੇ ਸੂਟ ਨੂੰ ਪ੍ਰੈਸ ਕਿਵੇਂ ਕਰਨਾ ਹੈ। ਇਹਨੂੰ ਜਿੱਦਾਂ ਆਪਾਂ ਉਹ ਕਰਦੇ ਹੁੰਦੇ ਨੇ ਪ੍ਰੈਸ ਡਰਾਈ ਕਲੀਨ ਵਾਲੇ, ਉੱਦਾਂ ਕਰਨਾ, ਕਿਉਂਕਿ ਇਹਦੀ ਕਢਾਈ ਦੇ ਵਿੱਚ ਹਨਾ ਕੱਪੜੇ ਦੇ ਵਲ ਪਏ ਹੁੰਦੇ ਨੇ ਜਿਹੜੇ, ਤੇ ਕਢਾਈ ਇਕੱਠੀ ਹੁੰਦੀ ਹੈ। ਇਹਦੇ ਉੱਤੇ ਆਪਾਂ ਸਿੱਧੀ ਪ੍ਰੈਸ ਨਹੀਂ ਮਾਰ ਸਕਦੇ ਤੇ ਇਹਨੂੰ ਪ੍ਰੈਸ ਕਰਨ ਵਾਸਤੇ ਆਪਾਂ ਪੁੱਠਾ ਕਰਾਂਗੇ। ਪੁੱਠਾ ਕਰਾਂਗੇ ਤਾਂ ਵੀ ਥੱਲੇ ਇਹ ਜਿਹੜੇ ਨੇ ਨਾ ਫਿਰ ਵੱਜਦੇ ਨੇਗੇ। ਇਸ ਲਈ ਤੁਸੀਂ ਤੌਲੀਆ ਲੈ ਲਓ, ਜਿੰਨਾ ਮੋਟਾ ਹੋ ਸਕੇ ਓਨਾ ਤੁਸੀਂ ਮੋਟਾ ਤੌਲੀਆ ਲੈ ਲਓ। ਤੇ ਉਹਨੂੰ ਫਿਰ ਇਹਨੂੰ ਇਹ ਜਿਹੜਾ ਨਾ ਹਨਾ ਬਹੁਤ ਵਲ ਪਿਆ ਸੀ, ਮੈਂ ਪ੍ਰੈਸ ਕਰਿਆ ਕੁਛ, ਫਿਰ ਮੈਨੂੰ ਯਾਦ ਆ ਗਿਆ, ਮੈਂ ਚੱਲ ਦੱਸ ਦਿੰਦੇ ਹਾਂ ਆਪਾਂ। ਤੇ ਇਹਨੂੰ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਪੁੱਠਾ ਕਰ ਲੈਣਾ ਆਪਾਂ। ਇਹਦੀ ਲਾਈਨਿੰਗ ਵੀ ਚੱਕ ਲਓ। ਪੁੱਠਾ ਕਰਕੇ ਜਿਹੜੇ ਤੌਲੀਆ ਜਿੰਨਾ ਵੀ ਪੋਲਾ ਤੁਸੀਂ ਲਓਗੇ ਨਾ, ਤੇ ਇਹ ਜਿਹੜਾ ਕਢਾਈ ਸਾਰੀ ਤੌਲੀਏ ਦੇ ਵਿੱਚ ਖੁੱਭ ਜੂਗੀ ਤੇ ਫਿਰ ਉੱਤੇ ਆਪਾਂ ਪ੍ਰੈਸ ਮਾਰਾਂਗੇ ਤੇ ਸਾਰੇ ਵਲ ਜਿਹੜੇ ਨੇ ਨਾ ਨਿਕਲ ਜਾਣਗੇ। ਇੱਦਾਂ ਲੱਗੂਗਾ ਜਿਵੇਂ ਆਪਾਂ ਸ਼ਹਿਰੋਂ ਪ੍ਰੈਸ ਕਰਾਇਆ ਹੁੰਦਾ। ਇਹ ਸਾਰੀ ਇਹ ਦਿੱਕਤ ਦੂਰ ਹੋ ਜਾਂਦੀ ਹੈ। ਇਹਨੂੰ ਜਿੰਨਾ ਮਰਜ਼ੀ ਤੁਸੀਂ ਪ੍ਰੈਸ ਮਾਰੀ ਜਾਓ, ਆਪਣੇ ਮੋਤੀ ਕਢਾਈ ਬਿਲਕੁਲ ਵੀ ਖਰਾਬ ਨਹੀਂ ਹੁੰਦੀ ਪ੍ਰੈਸ ਨਾਲ। ਇਸ ਤਰ੍ਹਾਂ ਕਰਕੇ ਜਿੱਥੇ ਤੱਕ ਆਪਣੀ ਲਾਈਨਿੰਗ ਚੱਕੀ ਜਾਂਦੀ, ਆਪਾਂ ਉੱਥੇ ਤੱਕ ਮਾਰ ਲਾਂਗੇ। ਇਹ ਬਿਲਕੁਲ ਨਾ ਇਕੱਠੀ ਕਢਾਈ ਹੋ ਗਈ ਸੀਗੀ। ਤੇ ਵੈਸੇ ਵੀ ਸਿੱਧਾ ਕਰਕੇ ਵੀ ਤੁਸੀਂ ਤੌਲੀਏ ਤੇ ਹੀ ਕਰਿਓ। ਤੌਲੀਏ ਤੇ ਮੂਧਾ ਮਾਰ ਕੇ ਉੱਤੋਂ ਆਪਾਂ ਲਾਈਨਿੰਗ ਬਗੈਰ ਜਿੱਥੇ ਤੱਕ ਚੱਕੀ ਗਈ ਚੱਕ ਲਾਂਗੇ, ਫਿਰ ਆਪਾਂ ਨਾ ਵੀ ਚੱਕਾਂਗੇ ਤਾਂ ਵੀ ਕੋਈ ਚੱਕਰ ਨਹੀਂ। ਹਾਂ ਦੇਖੋ, ਇਸ ਤਰ੍ਹਾਂ ਆਪਾਂ ਕਰਕੇ ਲਾਈਨਿੰਗ ਨੂੰ ਵੀ ਧਰ ਕੇ ਤੌਲੀਏ ਦੇ ਉੱਤੇ ਉੱਤੇ ਆਪਾਂ ਮਾਰਾਂਗੇ। ਆਪਣੀ ਕਢਾਈ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਮੈਂ ਦੋ ਸੂਟ ਪ੍ਰੈਸ ਕੀਤੇ ਨੇ, ਇਸੇ ਤਰ੍ਹਾਂ ਹੀ ਕੀਤੇ ਨੇ। ਦੂਜਾ ਵੀ ਤੁਹਾਨੂੰ ਦਿਖਾਉਂਦੇ, ਬਿਲਕੁਲ ਐਨ ਸਹੀ ਹੋ ਗਿਆ ਉਹ। ਜਿੰਨਾ ਵੀ ਪੋਲਾ ਤੌਲੀਆ ਨਾ, ਉਹਦੇ ਉੱਤੇ ਆਪਾਂ ਮਾਰਾਂਗੇ ਤਾਂ ਜਿਹੜੀ ਕਢਾਈ ਆਪਣੀ ਵਿੱਚ ਖੁੱਭ ਜਾਂਦੀ ਹੈ। ਦੇਖੋ ਦੇਖੋ ਤੁਸੀਂ, ਕਿੰਨੀ ਸੋਹਣੀ ਪ੍ਰੈਸ ਹੋਈ ਹੈ, ਬਿਲਕੁਲ ਵੀ ਵਲ ਨਹੀਂ ਪਏ। ਲਓ ਜੀ ਦੇਖੋ, ਸ਼ਹਿਰੋਂ ਪ੍ਰੈਸ ਕਰਾਉਣ ਦੀ ਲੋੜ ਨਹੀਂ, ਸ਼ਹਿਰ ਵਰਗੇ ਸਾਰੇ ਪ੍ਰੈਸ ਹੋ ਜਾਂਦੇ ਨੇ। ਦੇਖੋ, ਤੁਰ ਤੱਕ ਆਪਾਂ ਇਸ ਤਰ੍ਹਾਂ ਹੀ ਕਰ ਸਕਦੇ ਹਾਂ। ਇੱਥੇ ਵੀ ਆਪਾਂ ਇੱਦਾਂ ਹੀ ਮਾਰਾਂਗੇ, ਤੌਲੀਏ ਦੇ ਉੱਤੇ ਮੁੱਦਾ ਮਾਰ ਕੇ ਤੇ ਇਹਨੂੰ ਵਿੱਚੋਂ ਗਲ ਵਾਲੇ ਪਾਸਿਓਂ ਨਾ ਪ੍ਰੈਸ ਪਾ ਕੇ ਇਸ ਤਰ੍ਹਾਂ ਕਰਕੇ ਤੌਲੀਏ ਦੇ ਉੱਤੇ ਮੁੱਦਾ ਰੱਖ ਕੇ ਤੇ ਇੱਥੋਂ ਗਲ ਵਾਲੇ ਪਾਸੇ ਪ੍ਰੈਸ ਕਰਕੇ ਇੱਥੋਂ ਵੀ ਕਰ ਲਾਂਗੇ ਆਪਾਂ। ਗਲੇ ਵੀ ਆਪਣੇ ਐਵੇਂ ਹੋ ਜਾਂਦੇ ਨੇ, ਕਿਉਂਕਿ ਫਿਰ ਆਪਾਂ ਇੱਥੋਂ ਗਲ ਵਾਲੇ ਪਾਸਿਓਂ ਵਿੱਚੋਂ ਪ੍ਰੈਸ ਪਾ ਕੇ ਤੇ ਕਰ ਲੈਂਦੇ ਆਂਗੇ। ਕਢਾਈ ਵਾਲੇ ਸੂਟਾਂ ਨੂੰ ਇਸ ਤਰ੍ਹਾਂ ਪ੍ਰੈਸ ਹੋ ਜਾਂਦੀ ਹੈ ਕਿ ਦੂਸਰਾ ਸੂਟ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਵੇਂ ਕੀਤਾ। ਦੇਖੋ, ਆਹ ਵੀ ਸੂਟ ਤੇ ਕਢਾਈ ਦੇ ਨਾ, ਇਹ ਤੇ ਸੰਘਣੀ ਕਢਾਈ ਹੈ ਵਿੱਚ ਤੇ ਕੱਪੜਾ ਪ੍ਰੈਸ ਨਹੀਂ ਸੀ ਇਹਦੇ 'ਚ ਵੱਜਦੀ। ਦੇਖੋ, ਹੁਣ ਮੈਂ ਸਾਰਾ ਇਸ ਤਰ੍ਹਾਂ ਤੌਲੀਏ ਤੇ ਮੁੱਦਾ ਮਾਰ ਕੇ ਇਹ ਸੂਟ ਵੀ ਸਾਰਾ ਵਿੱਚੋਂ ਕੱਪੜੇ ਪ੍ਰੈਸ ਹੋ ਜਾਂਦਾ ਹੈਗਾ ਆਪਣਾ। ਦੇਖੋ, ਬਹੁਤ ਸੋਹਣਾ ਪ੍ਰੈਸ ਹੋਇਆ ਸਾਰਾ। ਦੇਖੋ, ਇੱਕ ਇੱਕ ਥੋੜ੍ਹਾ ਥੋੜ੍ਹਾ ਵੀ ਜਿਹੜਾ ਆਪਣਾ ਨਾ ਵਧੀਆ ਪ੍ਰੈਸ ਹੋ ਜਾਂਦਾ ਇੱਥੋਂ। ਮੋਤੀਆਂ ਦੇ ਨਾਲ ਨਹੀਂ ਹੁੰਦਾ ਹੁੰਦਾ, ਆਪਣਾ ਕੱਟ ਦੇਣਾ ਖਰਾਬ ਹੋ ਜਾਂਦਾ। ਦੇਖੋ, ਇਸ ਤਰ੍ਹਾਂ ਆਪਾਂ ਘਰੇ ਕੱਪੜੇ ਪ੍ਰੈਸ ਕਰ ਸਕਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ, ਕਿਤੋਂ ਕਢਾਈ ਖਰਾਬ ਨਹੀਂ ਹੋਈ। ਇਹ ਸੂਟ ਨੂੰ ਘੱਟੋ ਘੱਟ 3-4 ਸਾਲ ਹੋ ਗਏ ਸਿਲਾਈ ਕੀਤੇ ਨੂੰ, ਕੋਈ ਵੀ ਮੋਤੀ ਖਰਾਬ ਨਹੀਂ ਹੋਇਆ। ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈ ਤੇ ਪ੍ਰੈਸ ਆਪਾਂ ਇੱਦਾਂ ਹੀ ਕਰਦੇ। ਬਹੁਤ ਪੁਰਾਣਾ ਸੂਟ ਹੈ। Thank you.